ਇਹ ਮਾਤਾ ਯਾਨੀ ਕਿ ਆਪਣੀ ਜਾਨ ਤੋਂ ਚਲੇ ਗਏ, ਪਰ ਇਹ ਮਹਿਸੂਸ ਹੋ ਰਿਹਾ ਵੀ ਇਸ ਘਰ 'ਚ ਹੀ ਨੇ। ਉਸ ਕਰਕੇ ਮੈਂ ਮਾਤਾ ਜੀ ਦਾ ਸਟੈਚੂ ਤਿਆਰ ਕਰਵਾਇਆ ਜੀ। ਬਹੁਤ ਵਧੀਆ ਤਿਆਰ ਕਰਿਆ ਜੀ, ਬਸ ਰੱਬੀ ਰੂਹ ਇਹ ਹੈ, ਜਾਨ ਨਹੀਂ ਹੈਗੀ, ਬਾਕੀ ਬਿਲਕੁਲ ਸੇਮ ਕੀਤਾ ਜੀ। ਕੋਈ ਵੀ ਕੰਮ ਕਰਨਾ ਯਾਨੀ ਕਿ ਮਾਂ ਨਾਲ ਬਹਿ ਕੇ ਦੋ ਗੱਲਾਂ ਕਰ ਲੈਂਦੇ ਹਾਂ ਜੀ। ਮੈਂ ਮੰਮੀ ਇਹ ਕਹਿੰਦਾ ਸੀ ਦੋ ਗੱਲਾਂ ਕਰ ਲੈਂਦੇ ਹਾਂ, ਉਦੋਂ ਬਾਅਦ 'ਚ ਅਸੀਂ ਜਾ ਕੇ ਜਦੋਂ ਵਾਪਸ ਆਉਂਦੇ ਹਾਂ ਉਦੋਂ ਵੀ ਮੈਂ ਦੋ ਬੈਠ ਕੇ ਆਪਣਾ ਮਨ ਹੌਲਾ ਕਰ ਲਿਆ ਵੀ ਦਿਨ 'ਚ ਇਹ ਚੀਜ਼ ਹੋਈ ਅੱਜ। ਪਰ ਮੈਂ ਡੇਲੀ ਜਾ ਕੇ ਇਹਨਾਂ ਦੇ ਆਸ਼ੀਰਵਾਦ ਜ਼ਰੂਰ ਲੈ ਕੇ ਆਉਂਦਾ। ਇਹਨਾਂ ਦੇ ਗੋਡੇ, ਜਿਵੇਂ ਗੋਡੇ ਦੁਖਦੇ ਸੀ ਮਾਤਾ ਦੇ, ਮੈਂ ਡੇਲੀ ਗੋਡੇ ਦੱਬ ਕੇ 2-4 ਮਿੰਟ ਗੋਡੇ ਦੱਬ ਕੇ ਫਿਰ ਜਾਂਦਾ ਇਕੱਲਾ, ਅਤੇ ਇਕੱਲਾ ਹੀ ਬਹਿ ਕੇ ਭਾਵੁਕ ਰੋ ਵੀ ਪੈਂਦਾ ਜੀ ਮੈਂ।
ਕਿ ਅੱਜ ਇਹ ਹੋਇਆ ਸੀਗਾ, ਸਕੂਲ ਵਿੱਚ ਫੁੱਲ ਮਾਰਕਸ ਆਏ ਸੀਗੇ, ਕੰਨ ਬਣਵਾ ਦਿਓ, ਐਵੇਂ ਦੀ ਗੱਲਾਂ ਕਰਦੇ।
ਆਪਣੇ ਮਾਂ ਬਾਪ ਦੇ ਘਰੇ ਬੈਠੇ ਉਹਨਾਂ ਦੀ ਸੇਵਾ ਕਰ ਲਓ, ਉਸ ਤੋਂ ਵੱਡਾ ਕੋਈ ਪੁੰਨ ਨਹੀਂ ਜੀ। ਕਿਸੇ ਦੇਵੀ ਦੇ ਕਈ ਦੇ ਦੇਖਦੇ ਹਾਂ ਜੀ, ਮਾਂ ਬਾਪ ਘਰੇ ਭੁੱਖਣ ਭਾਣੇ ਪਏ ਹੁੰਦੇ ਨੇ ਜੀ, ਉਹ ਦੇਵੀ ਦੇਵਤਿਆਂ ਦੇ ਜਾ ਕੇ ਉੱਥੇ ਪੂਜਦੇ ਰਹਿੰਦੇ ਨੇ 5-5, 6-7-7 ਦਿਨ ਉਹ ਭੁੱਖੇ। ਆਪਣੇ ਮਾਂ ਬਾਪ ਦੀ ਸੇਵਾ ਕਰ ਲਓ, ਉਸ ਤੋਂ ਵੱਧ ਕੋਈ ਪੁੰਨ ਨਹੀਂ ਜੀ। ਉਹੀ ਘਰੇ ਆਪਣੇ 100 ਮਾਂ ਬਾਪ ਦਾ ਇੱਕ 100 ਦੇਵਤੇ ਨੂੰ ਪੂਜ ਲਓ, ਇੱਕ ਮਾਂ ਬਾਪ ਦੀ ਸੇਵਾ ਕਰ ਲਓ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ।
ਕਿਹਾ ਜਾਂਦਾ ਹੈ ਕਿ ਮਾਵਾਂ ਠੰਡੀਆਂ ਛਾਵਾਂ, ਤਾਂ ਕੁਝ ਅੱਜ ਦੇ ਜੋ ਔਲਾਦ ਹਨ ਉਹ ਅਜਿਹੇ ਵੀ ਹਨ ਕਿ ਆਪਣੇ ਮਾਂ-ਬਾਪ ਨੂੰ ਉਹਨਾਂ ਦੀ ਸੇਵਾ ਕਰਨ ਦੀ ਬਜਾਏ ਬਿਰਧ ਆਸ਼ਰਮ ਦੇ ਵਿੱਚ ਛੱਡ ਆਉਂਦੇ ਹਨ, ਕਿਉਂਕਿ ਜਦੋਂ ਇੱਕ ਮਾਂ-ਬਾਪ ਦੇ ਔਲਾਦ ਹੁੰਦੀ ਹੈ ਤਾਂ ਉਸ ਨੂੰ ਇਹ ਆਸ ਹੁੰਦੀ ਹੈ ਕਿ ਵੱਡਾ ਹੋ ਕੇ ਉਹ ਸਾਡੀ ਸੇਵਾ ਕਰੇਗਾ, ਸਾਡਾ ਨਾਮ ਰੋਸ਼ਨ ਕਰੇਗਾ। ਗੱਲਬਾਤ ਕਰਾਂਗੇ ਬਾਈ ਦੇ ਨਾਲ, ਕਿਉਂਕਿ ਉਹਨਾਂ ਨੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਆਪਣੀ ਮਾਤਾ ਜੀ, ਜਿਨ੍ਹਾਂ ਦੀ ਕਿ ਮਹਿਜ਼ 10-11 ਮਹੀਨੇ ਪਹਿਲਾਂ ਉਹਨਾਂ ਦੀ ਕਿਸੇ ਬਿਮਾਰੀ ਦੇ ਕਾਰਨ ਮੌਤ ਹੋ ਜਾਂਦੀ ਹੈ ਅਤੇ ਇਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਆਪਾਂ ਆਪਣੀ ਮਾਂ ਨੂੰ ਬਚਾ ਲਈਏ ਤੇ ਅਮਰ ਹਸਪੀਟਲ ਵਿੱਚ ਲੈ ਕੇ ਗਏ, ਉੱਥੇ ਪੈਸੇ ਬਹੁਤ ਲਗਾਏ ਲੇਕਿਨ ਉਹਨਾਂ ਦੀ ਜਾਨ ਨਾ ਬਚਾ ਸਕੇ। ਤਾਂ ਮਨ ਦੇ ਵਿੱਚ ਇੱਕ ਦੁੱਖ ਸੀਗਾ ਕਿ ਮੇਰੀ ਮਾਂ ਘਰੋਂ ਚਲੀ ਗਈ, ਲੇਕਿਨ ਇਹ ਅਹਿਸਾਸ ਵੀ ਸੀ ਕਿ ਉਸ ਦੀ ਆਤਮਾ ਹੈ ਜੋ ਇੱਥੇ ਹੈ। ਤਾਂ ਉਹਨਾਂ ਦੇ ਸਰੂਪ ਨੂੰ ਜਿਉਂਦਾ ਰੱਖਣ ਦੇ ਲਈ ਬਾਈ ਨੇ ਉਹਨਾਂ ਦਾ ਇਹ ਹੂਬਹੂ ਸਟੈਚੂ ਬਣਾਇਆ ਹੈ ਅਤੇ ਜਦੋਂ ਡੇਲੀ ਕੰਮ ਤੇ ਜਾਂਦੇ ਹਨ ਤਾਂ ਆਉਂਦੇ ਹਨ, ਉਹਨਾਂ ਦਾ ਆਸ਼ੀਰਵਾਦ ਵੀ ਲੈਂਦੇ ਹਨ। ਵੀਰ ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ਕਿਵੇਂ ਦਿਮਾਗ 'ਚ ਆਇਆ ਵੀ ਮਾਤਾ ਜੀ ਦਾ ਸਟੈਚੂ ਬਣਾਉਣਾ ਗਾ? ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਅੱਜ ਦੀ ਔਲਾਦ ਹੈ, ਮਾਂ-ਬਾਪ ਨੂੰ ਭੁੱਲਦੀ ਜਾ ਰਹੀ ਹੈ ਜੀ, ਬਿਰਧ ਆਸ਼ਰਮਾਂ ਛੱਡੇ ਜਾਂਦੇ ਨੇ, ਰੋਟੀ ਪਾਣੀ ਨਹੀਂ ਦਿੰਦੇ, ਲੇਕਿਨ ਤੁਹਾਡੇ ਮਨ ਵਿੱਚ ਇੱਕ ਸੇਵਾ ਭਾਵਨਾ ਸੀ ਜਦੋਂ ਮਾਤਾ ਜੀ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਡੈਥ ਹੋਈ ਬਣਾ ਸੋ?
ਮੈਂ ਇਹ ਸੋਚਿਆ ਜੀ, ਕਈ ਲੋਕ ਨਾ ਬਹੁਤ ਜ਼ਿਆਦਾ ਹੁਣ ਮਾਤਾ ਦੇ ਕਰਕੇ ਇਹ ਕਹਿੰਦਾ ਜੀ, ਜਦੋਂ ਮੇਰਾ ਬਰਥਡੇ ਸੀ ਪਿਛਲੀ ਵਾਰੀ ਜੀ, ਮਾਤਾ ਨੂੰ ਕਿਹਾ ਮੈਂ ਜੀ ਆਪਾਂ ਕੋਈ ਮਾੜਾ ਮੋਟਾ ਕੇਕ ਵਗੈਰਾ ਕੱਟ ਲੈਂਦੇ। ਕਹਿੰਦੇ ਕੇਕ ਨਹੀਂ ਕੱਟਣਾ ਆਪਾਂ ਤਾਂ ਤੇਰੇ ਬਰਥਡੇ 'ਤੇ ਆਪਾਂ ਸੰਗਰੂਰ ਬ੍ਰਿਧ ਆਸ਼ਰਮ ਦੇ ਵਿੱਚ ਨਾ ਅਸੀਂ 400 ਸਮੋਸੇ, 400 ਯਾਨੀ ਕਿ ਮਠਿਆਈ ਦੇ ਲੱਡੂਆਂ ਦੇ ਡੱਬੇ ਉਹ ਵੰਡ ਕੇ ਆਏ ਜੀ। ਉੱਥੇ ਦੇਖੇ ਮਾਤਾ ਪਿਤਾ ਬਹੁਤ ਰੁਲਦੇ ਜੀ, ਕੋਈ ਅੱਛਾ ਉੱਥੇ ਉਹ 'ਚ ਪਿੰਗਲਵਾੜੇ ਦੇ ਵਿੱਚ। ਮਾਤਾ ਦੇ ਉੱਥੋਂ ਭਾਵੁਕ ਹੋ ਕੇ ਮੈਂ ਮਾਤਾ ਨੂੰ ਯਾਨੀ ਕਿ ਮਹਿਸੂਸ ਹੀ ਇਹ ਕਰ ਰਿਹਾ ਸੀ ਵੀ ਮਾਤਾ ਗਈ ਨਹੀਂ, ਇਹ ਮਾਤਾ ਯਾਨੀ ਕਿ ਆਪਣੀ ਜਾਨ ਤੋਂ ਚਲੇ ਗਏ, ਪਰ ਇਹ ਮਹਿਸੂਸ ਹੋ ਰਿਹਾ ਵੀ ਇਸ ਘਰ 'ਚ ਹੀ ਨੇ। ਉਸ ਕਰਕੇ ਮੈਂ ਮਾਤਾ ਜੀ ਦਾ ਸਟੈਚੂ ਤਿਆਰ ਕਰਵਾਇਆ ਜੀ ਅਤੇ ਆਪਣੇ ਇਕਬਾਲ ਸਿੰਘ ਗਿੱਲ ਤੋਂ ਜੀ।
ਅਤੇ ਇਹਨਾਂ ਦਾ ਸਟੈਚੂ ਲਗਭਗ 3 ਮਹੀਨਿਆਂ 'ਚ ਤਿਆਰ ਹੋਇਆ ਜੀ। ਕੀਮਤ ਤਾਂ ਚਲੋ ਚਾਹੇ ਲੱਖਾਂ ਹੁੰਦੀ, ਜੋ ਮਰਜ਼ੀ ਹੈ ਜੀ, ਮਾਤਾ ਨੂੰ ਮਹਿਸੂਸ ਇਹ ਕਰਦੇ ਵੀ ਸੱਚਮੁੱਚ ਹੀ ਆਪਣੀ ਮਾਤਾ ਘਰੇ ਆ ਗਈ, ਪਰ ਜਾਨ ਨਹੀਂ ਹੈਗੀ। ਅਸੀਂ ਇਹ ਮਹਿਸੂਸ ਕਰਦੇ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਆਪਣਾ ਮਨ ਹੌਲਾ ਕਰ ਲੈਂਦੇ ਇਸ ਚੀਜ਼ 'ਤੇ ਜੀ।
ਤੁਸੀਂ ਕੀਮਤ ਦੀ ਗੱਲ ਕੀਤੀ ਹੈ, ਚਾਹੇ ਇਦੋਂ ਵੱਧ ਹੁੰਦੀ, ਜਦੋਂ ਇੱਛਾ ਸੀ ਮਨ 'ਚ ਤਾਂ ਲਾਣੀ ਸੀ।
ਹਾਂਜੀ, ਕੀਮਤ 'ਚ 10 ਲੱਖ ਰੁਪਏ ਹੁੰਦੀ ਆ, ਆਪਾਂ 10 ਲੱਖ ਰੁਪਏ ਵੀ ਲਾਉਣਾ ਸੀ। ਉਹਨਾਂ ਨੂੰ ਇੱਕ ਵਾਰੀ ਪੁੱਛਿਆ ਸੀ ਵੀ ਕਿੰਨੇ ਪੈਸੇ ਹੋਗੇ, ਤਿਆਰ ਕਰ ਦਿਉ। ਉਹਨਾਂ ਨਾਲ ਦੀ ਨਾਲ ਆਪਦਾ ਤਿਆਰ ਕਰਤਾ ਜੀ। 3 ਮਹੀਨਿਆਂ ਦੇ ਵਿੱਚ ਉਹਨਾਂ ਨੇ ਪਹਿਲਾਂ ਸੂਟ ਸਾਟ ਬਿਲਕੁਲ ਸੇਮ ਸਾਈਜ਼, ਬਿਲਕੁਲ ਬਹੁਤ ਵਧੀਆ ਤਿਆਰ ਕਰਿਆ ਜੀ। ਬਸ ਰੱਬੀ ਰੂਹ ਇਹ ਹੈ, ਜਾਨ ਨਹੀਂ ਹੈਗੀ, ਬਾਕੀ ਬਿਲਕੁਲ ਸੇਮ ਕੀਤਾ ਜੀ।
ਜਦੋਂ ਕੰਮ 'ਤੇ ਆਉਂਦੇ ਹੋ, ਆਸ਼ੀਰਵਾਦ ਲੈਂਦੇ ਹੋ, ਜਾਂਦੇ ਹੀ ਆਸ਼ੀਰਵਾਦ ਲੈਂਦੇ ਹੋ, ਅਤੇ ਮਨ ਵਿੱਚ ਰਹਿੰਦਾ ਗਾ ਵੀ ਘਰੇ ਜਾਣਾ ਗਾ, ਮਾਤਾ ਦਾ ਆਸ਼ੀਰਵਾਦ ਲੈਣਾ ਗਾ।
ਹਾਂਜੀ, ਜਦੋਂ ਜਾਂਦੇ ਹਾਂ ਜੀ ਉਦੋਂ ਕੋਈ ਵੀ ਕੰਮ ਕਰਨਾ ਯਾਨੀ ਕਿ ਮਾਂ ਨਾਲ ਬਹਿ ਕੇ ਦੋ ਗੱਲਾਂ ਕਰ ਲੈਂਦੇ ਹਾਂ ਜੀ। ਮੈਂ ਮੰਮੀ ਇਹ ਕਹਿੰਦਾ ਸੀ ਦੋ ਗੱਲਾਂ ਕਰ ਲੈਂਦੇ ਹਾਂ, ਉਦੋਂ ਬਾਅਦ 'ਚ ਅਸੀਂ ਜਾ ਕੇ ਜਦੋਂ ਵਾਪਸ ਆਉਂਦੇ ਹਾਂ ਉਦੋਂ ਵੀ ਮੈਂ ਦੋ ਬੈਠ ਕੇ ਆਪਣਾ ਮਨ ਹੌਲਾ ਕਰ ਲਿਆ ਵੀ ਦਿਨ 'ਚ ਇਹ ਚੀਜ਼ ਹੋਈ ਅੱਜ, ਜੋ ਇੱਛਾ ਸੀ ਮਾਤਾ ਦੀ ਉਹ ਪੂਰੀਆਂ ਵੀ ਹੋ ਗਈਆਂ ਬਹੁਤ ਸਾਰੀਆਂ, ਜੋ ਰਹਿ ਗਈਆਂ ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੀ ਆਸ਼ੀਰਵਾਦ ਲੈ ਕੇ। ਪਰ ਮੈਂ ਡੇਲੀ ਜਾ ਕੇ ਇਹਨਾਂ ਦੇ ਆਸ਼ੀਰਵਾਦ ਜ਼ਰੂਰ ਲੈ ਕੇ ਆਉਂਦਾ। ਇਹਨਾਂ ਦੇ ਗੋਡੇ, ਜਿਵੇਂ ਗੋਡੇ ਦੁਖਦੇ ਸੀ ਮਾਤਾ ਦੇ, ਮੈਂ ਡੇਲੀ ਗੋਡੇ ਦੱਬ ਕੇ 2-4 ਮਿੰਟ ਗੋਡੇ ਦੱਬ ਕੇ ਫਿਰ ਜਾਂਦਾ ਇਕੱਲਾ, ਅਤੇ ਇਕੱਲਾ ਹੀ ਬਹਿ ਕੇ ਭਾਵੁਕ ਰੋ ਵੀ ਪੈਂਦਾ ਜੀ। ਮੈਂ ਬਹਿ ਕੇ ਕਿਸੇ ਨੂੰ ਦੱਸ ਨਹੀਂ ਸਕਦਾ, ਬਸ ਬਹਿ ਕੇ ਇਹਨਾਂ ਨਾਲ ਗੱਲਾਂ ਕਰਕੇ ਮਨ ਹੌਲਾ ਹੋ ਜਾਂਦਾ ਜੀ।
ਜਦੋਂ ਗੱਲਾਂ ਬਾਤਾਂ ਕਰਦੇ ਹੋ, ਮਨ ਦੇ ਵਿੱਚ ਕਦੇ ਨਹੀਂ ਇਹ ਨਹੀਂ ਆਇਆ ਵੀ ਸਾਹਮਣੇ ਸਟੈਚੂ ਹੈ ਜਾਂ ਮਾਂ ਹੈ, ਕਿਉਂਕਿ ਹੂਬਹੂ ਸ਼ਕਲ ਉਹਨਾਂ ਵਰਗੀ ਬਣਾ ਦਿੱਤੀ ਹੈ। ਅਸੀਂ ਵੀ ਜਦੋਂ ਅੰਦਰ ਆਏ ਆਂਗੇ, ਸਾਨੂੰ ਵੀ ਐਂ ਲੱਗਿਆ ਕਿ ਮਾਤਾ ਜੀ ਬੈਠੇ ਨੇ।
ਨਹੀਂ, ਮੈਨੂੰ ਵੀ ਇਹ ਮਹਿਸੂਸ ਨਹੀਂ ਹੁੰਦਾ ਜੀ। ਹੁਣ ਲਗਭਗ ਮੈਨੂੰ ਤਾਂ ਇਹੀ ਹੁੰਦਾ ਵੀ ਮਾਂ ਹੀ ਬੈਠੀ ਹੈ ਜੀ। ਸ਼ੁਰੂ ਸ਼ੁਰੂ 'ਚ ਜਦੋਂ ਬਣਵਾਇਆ ਸੀ ਉਦੋਂ ਚਲੋ ਭੁਲੇਖਾ ਤਾਂ ਪੈਂਦੀ ਹੈ ਰੱਬੀ ਰੂਹ, ਪਰ ਮੈਂ ਹੁਣ ਇਹ ਸਮਝਦਾ ਵੀ ਮਾਂ ਹੀ ਬੈਠੀ ਹੈ ਘਰੇ ਬਸ। ਵੀ ਡੇਲੀ ਫੋਨ ਕਰਨਾ ਬਸ, ਫੋਨ ਵੀ ਉਹ ਆਊਗੀ, ਉਹਨੂੰ ਜਾ ਕੇ ਕਮਰੇ ਖੋਲ੍ਹ ਕੇ ਇੱਕ ਵਾਰੀ ਦੇਖ ਕੇ ਜ਼ਰੂਰ ਅੰਦਰ ਜਾਂਦਾ ਜੀ ਮੈਂ।
ਜਦੋਂ ਫਿਰ ਬਣਾ ਇਹਨਾਂ ਦੇ ਕੱਪੜੇ ਕਦੋਂ ਚੇਂਜ ਕਰਦੇ ਤੁਸੀਂ, ਕਿੰਨਾ ਕੁ ਸਮਾਂ ਲੰਘ ਜਾਂਦਾ ਗਾ?
ਜਦੋਂ ਕੋਈ ਫੈਸਟੀਵਲ ਹੁੰਦਾ ਜੀ, ਬਾਕੀ ਤਾਂ ਅਸੀਂ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ, ਇਸ ਰੂਮ 'ਚ ਹਰੇਕ ਨੂੰ ਵੜਨ ਨਹੀਂ ਦਿੰਦੇ। ਵੀ ਜਦੋਂ ਕੋਈ ਬਰਥਡੇ ਲਾ ਲਓ, ਹੁਣ ਮੇਰੀ ਗੁੜੀਆ ਨਾਲ ਬਹੁਤ ਪਿਆਰ ਸੀ ਇਹਨਾਂ ਦਾ, ਉਹਦੇ ਬਰਥਡੇ 'ਤੇ ਚੇਂਜ ਕਰਾਂਗੇ, ਜਿਵੇਂ ਦੀਵਾਲੀ ਦੁਸਹਿਰੇ 'ਤੇ ਇਸ ਚੀਜ਼ 'ਤੇ ਚੇਂਜ ਕਰਦੇ ਰਹਿੰਦੇ ਹਾਂ ਜੀ ਕੱਪੜੇ।
ਵੀਰ ਜੀ, ਕਿੰਨਾ ਕੁ ਖਤਰਾ ਗਾ ਵੀ ਬੱਚਿਆਂ ਤੋਂ ਤੁਸੀਂ ਦੂਰ ਰੱਖਦੇ ਹੋਵੋਗੇ, ਵੀ ਜੇ ਡਿੱਗ ਜੇ ਥੱਲੇ ਥੱਲੇ ਤਾਂ ਨੁਕਸਾਨ ਹੋ ਸਕਦਾ?
ਨਹੀਂ, ਵੈਸੇ ਤਾਂ ਨੁਕਸਾਨ ਹੋ ਸਕਦਾ ਜੀ, ਡਿੱਗ ਜੇ ਥੱਲੇ। ਵੈਸੇ ਜੇ ਕੋਈ ਭਾਰੀ ਚੀਜ਼ ਲੱਗੇ ਫਿਰ ਟੁੱਟੂ, ਵੈਸੇ ਟੁੱਟਦਾ ਨਹੀਂ ਜੀ ਇਹ।
ਟੁੱਟਦਾ ਨਹੀਂ।
ਹਾਂਜੀ, ਜੇ ਕੋਈ ਭਾਰੀ ਚੀਜ਼ ਆਪਾਂ ਮਾਰਾਂਗੇ ਜ਼ੋਰ ਦੀ ਜਾਂ ਕੁਛ ਕਰਾਂਗੇ ਫਿਰ ਆਪਾਂ ਕਰਾਂਗੇ।
ਕਿਹਨਾਂ ਨੇ ਬਣਾਇਆ ਸੀ ਇਹ?
ਇਕਬਾਲ ਸਿੰਘ ਗਿੱਲ ਨੇ ਬਣਾਈ ਸੀ ਜੀ, ਮਾਣੂਕੇ ਗਿੱਲ।
ਅੱਛਾ ਜੀ।
ਹਾਂਜੀ।
ਤਾਂ ਵੀਰ ਜੀ, ਤੁਸੀਂ ਦੱਸ ਰਹੇ ਸੀਗੇ ਵੀ ਕੰਮ 'ਤੇ ਜਾਂਦੇ ਸੀ, ਆਸ਼ੀਰਵਾਦ ਲੈਂਦੇ ਸੀ। ਉਸ ਟਾਈਮ ਤੁਸੀਂ ਕੀ ਕੰਮ ਕਰਦੇ ਸੀ ਅਤੇ ਘਰ ਦੇ ਹਾਲਾਤ ਕਿਹੋ ਜਿਹੇ ਸੀ ਉਸ ਟਾਈਮ?
ਘਰ ਦੇ ਹਾਲਾਤ ਥੋੜ੍ਹੇ ਨਾਜ਼ੁਕ ਸੀ ਜੀ ਉਸ ਤੋਂ ਪਹਿਲਾਂ। ਵੈਸੇ ਮਾਤਾ ਹੁੰਦੇ ਹੁੰਦੇ ਠੀਕ ਹੋ ਗਏ ਸੀ। ਉਦੋਂ ਪਹਿਲਾਂ ਮੈਂ ਗੱਡੀ ਵੀ ਲਈ ਸੀ ਥਾਰ ਜੀ। ਸਭ ਤੋਂ ਪਹਿਲਾਂ ਬੈਠ ਕੇ ਅਸੀਂ ਮਾਤਾ ਨੂੰ ਵੀ ਬਿਠਾਇਆ ਸੀ। ਮੈਂ ਬਾਬੇ ਬੈਰਸੀਆਂ ਦੇ ਮੱਥਾ ਟੇਕ, ਸਾਡੇ ਨੇੜੇ ਬਾਬੇ ਬੈਰਸੀਆਂ ਦੇ ਮੱਥੇ ਟੇਕ ਕੇ ਆਇਆ ਸੀ, ਉਦੋਂ ਬਹੁਤ ਖੁਸ਼ ਸੀ। ਪਰ ਜਦੋਂ ਘਰ ਦਾ ਨੀਂਹ ਪੱਥਰ ਵੀ ਇਹਨਾਂ ਦੇ ਹੱਥਾਂ ਧਰਾਏ ਸੀ, ਲੋਕ ਜਾਣੀ ਕਿ ਕੋਈ ਪੰਡਤਾਂ ਨੂੰ ਬੁਲਾਉਂਦਾ, ਕੋਈ ਕਿਸੇ ਨੂੰ, ਮਾਤਾ ਜੀ ਨੇ ਰੱਖਿਆ ਸੀ। ਯਾਨੀ ਕਿ ਇਹਨਾਂ ਦੀ ਇੱਛਾ ਸੀ, ਇਹਨਾਂ ਨੇ ਨਕਸ਼ਾ ਬਣਵਾਇਆ ਸੀ ਇਕੱਲਾ ਇਕੱਲਾ ਵੀ ਐਵੇਂ ਨਹੀਂ ਐਵੇਂ ਬਣਾਉਣਾ, ਐਵੇਂ ਨਹੀਂ, ਆਪਾਂ ਬਿਲਕੁਲ ਉਵੇਂ ਬਣਾਏ ਜੀ।
ਬਾਕੀ ਮਿਸਤਰੀ ਕਹਿੰਦਾ ਰਿਹਾ ਵੀ ਆਪਾਂ ਚੇਂਜ ਕਰ ਦਿੰਦੇ ਹਾਂ, ਕੋਠੀ ਬਣਾ ਲੈਂਦੇ, ਜਿਵੇਂ ਇਹਨਾਂ ਦੀ ਇੱਛਾ ਸੀ ਉਵੇਂ ਹੀ ਬਣਵਾਇਆ ਜੀ ਬਿਲਕੁਲ ਆਪਾਂ ਘਰ।
ਸੁਣਨ ਚ ਆਇਆ ਵੀ ਕਿਸੇ ਦਾ ਰਿਸ਼ਤਾ ਵੀ ਕਰਵਾਇਆ ਸੀ ਇਹਨਾਂ ਨੇ, ਵਿਆਹ ਦੀ ਤਿਆਰੀਆਂ ਕਰ ਰਹੇ ਸੀਗੇ।
ਹਾਂਜੀ, ਰਿਸ਼ਤਾ ਆਪਣੇ ਬ੍ਰਦਰ ਹੈ ਜੀ, ਮੇਰੇ ਤਾਏ ਦਾ ਬੇਟਾ, ਉਹਦੇ ਬੇਟੇ ਦਾ ਰਿਸ਼ਤਾ ਕਰਾਇਆ ਸੀ। ਉਹਦੀ ਵਿਆਹ ਦੀ ਤਿਆਰੀ ਕਰਕੇ ਚਾਰ ਪੰਜ ਸੂਟ ਵੀ ਲਏ ਸੀ। ਬਹੁਤ ਖੁਸ਼ ਸੀ ਜੀ ਵੀ ਮੈਰਿਜ ਮੈਂ ਅਟੈਂਡ ਕਰਨੀ।
ਸੂਟ ਵੀ ਪਏ ਨੇ ਸਾਹਮਣੇ ਜੀ।
ਹਾਂਜੀ, ਸੂਟ ਵੀ ਪਏ ਨੇ ਜੀ। ਬਹੁਤ ਮਹਿੰਗੇ ਸੂਟ ਲੈ ਕੇ ਆਏ ਸੀ ਜੀ, ਉਹਨਾਂ ਨਾਲ ਸ਼ੋਪਿੰਗ ਵੀ ਕਰਾ ਲਈ। ਬਹੁਤ ਖੁਸ਼ ਸੀ ਉਹ, ਵਿਆਹ ਦੀ ਬਹੁਤ ਖੁਸ਼ੀ ਸੀ, ਪਰ ਨਸੀਬ ਨਹੀਂ ਸੀ ਉਹ ਵਿਆਹ ਦੇਖਣਾ ਜੀ ਬਸ।
ਤਕਲੀਫ ਕੀ ਸੀ ਵੀਰੇ?
ਤਕਲੀਫ ਕੋਈ ਨਹੀਂ ਸੀ। ਇਹ ਤੋਂ ਪਹਿਲਾਂ ਹੀ ਇਹਨਾਂ ਦਾ ਆਪਰੇਸ਼ਨ ਹੋਇਆ ਸੀ ਉਹਦਾ, ਇਹਨਾਂ ਦੀ ਪੱਥਰੀ ਸੀ, ਉਹ ਪੱਥਰੀ ਦਾ ਆਪਰੇਸ਼ਨ ਹੋਇਆ ਸੀ ਅਜਮੇਰ ਸਿੰਘ ਦੇ ਪਟਿਆਲੇ। ਉਹ ਨਾ ਬਿਲਕੁਲ ਠੀਕ ਹੋ ਗਿਆ ਸੀ। ਫਿਰ ਸਭ ਕੁਛ ਠੀਕ ਹੋਣ ਤੋਂ ਬਾਅਦ ਬਿਲਕੁਲ ਸਹੀ ਸੀ। ਹੁਣ ਹੌਲੀ ਹੌਲੀ ਨਾ ਫਿਰ ਕਹਿੰਦੇ ਵੀ BP ਨਹੀਂ ਠੀਕ ਹੈਗਾ, ਮੇਰਾ ਸਿਰ ਦੁਖਦਾ। ਉਹ ਚੀਜ਼ ਕਰਦੇ ਹੋਏ BP ਬਿਲਕੁਲ ਯਾਨੀ ਕਿ ਡਾਊਨ ਹੋ ਜਾਂਦਾ ਜੀ, ਅੱਪ ਨਹੀਂ ਹੁੰਦਾ ਸੀ, ਡਾਊਨ ਹੁੰਦਾ ਸੀ। ਹੁਣ ਉਹਦੇ ਤੋਂ ਇਨਫੈਕਸ਼ਨ ਜ਼ਿਆਦਾ ਫੈਲ ਗਈ ਜੀ। ਫਿਰ ਉਹ ਤੋਂ ਬਾਅਦ 'ਚ ਅਮਰ ਹੋਸਪਿਟਲ ਲੈ ਗਏ ਜੀ, ਉੱਥੇ ਉਹਨਾਂ ਨੇ 3-4 ਦਿਨ ਰੱਖੇ। 3 ਦਿਨਾਂ ਬਾਅਦ ਉਹਨਾਂ ਦੀ ਸ਼ਾਮ ਨੂੰ ਡੈਥ ਹੋ ਗਈ ਸੀ ਭਾਜੀ।
ਆਪਾਂ ਦੇਖਦੇ ਹਾਂ ਵੀ ਆਪਾਂ ਜਦੋਂ ਘਰੋਂ ਕਦੇ ਕੰਮ 'ਤੇ ਬਾਹਰ ਜਾਂਦੇ ਹਾਂ ਨਾ, ਚਾਹੇ ਇੱਕ ਦਿਨ ਲੱਗ ਜਾਏ, 2 ਦਿਨ ਲੱਗ ਜਾਏ, ਜਾਂ ਆਪਾਂ ਕਈ ਵਾਰ ਲੇਟ ਵੀ ਹੋ ਜਾਈਏ, ਤਾਂ ਕਿਹਾ ਜਾਂਦਾ ਕਿ ਮਾਂ ਮਾਂ ਠੰਡੀਆਂ ਛਾਵਾਂ, ਮਾਂ ਬਾਪ ਦਾ ਬੜਾ ਸਹਾਰਾ ਹੁੰਦਾ ਕਿ ਮਾਂ ਮੇਰੀ ਘਰੇ ਹੈਗੀ ਆ, ਘਰ ਸਾਂਭ ਲਏਗੀ। ਲੇਕਿਨ ਹੁਣ ਜੇ ਬੰਦਾ ਬਾਹਰ ਜਾਂਦਾ ਤਾਂ 100 ਵਾਰ ਪਹਿਲਾਂ ਆਪਣੇ ਪਰਿਵਾਰ ਬਾਰੇ ਸੋਚਦਾ ਗਾ।
ਹਾਂਜੀ, 100 ਵਾਰੀ ਆਪਣੇ ਪਰਿਵਾਰ ਬਾਰੇ ਸੋਚਦਾ ਜੀ ਵੀ ਘਰੇ ਕੋਈ ਨਹੀਂ ਹੈਗਾ। ਪਹਿਲਾਂ ਮੈਂ ਦੋ ਦੋ ਤਿੰਨ ਤਿੰਨ ਬਾਹਰ ਲਾ ਆਉਂਦਾ ਸੀ ਜੀ, ਮੇਰੀ ਹੁੰਦੀ ਸੀ ਆਦਤ, ਮੈਂ ਯਾਨੀ ਕਿ ਮੇਰੇ ਨਾਨਕੇ ਵੀ ਚੱਲ ਜਾਂਦਾ ਸੀ ਜਾਂ ਮੈਂ ਕਿਤੇ ਹੋਰ ਰਿਸ਼ਤੇਦਾਰੀ 'ਚ ਇੱਕ ਦੋ ਦਿਨ ਲਾ ਆਉਂਦਾ ਸੀ। ਹੁਣ ਮੈਂ ਇੱਕ ਦਿਨ ਵੀ ਕਿਤੇ ਮਾਤਾ ਤੋਂ ਬਾਅਦ ਬਾਹਰ ਨਹੀਂ ਰਿਹਾ ਜੀ। ਯਾਨੀ ਕਿ ਮੈਂ ਸਵੇਰੇ ਜਾਣਾ ਅਤੇ ਸ਼ਾਮ ਨੂੰ ਜੇ ਮੈਂ ਲੇਟ ਆਵਾਂ, ਪਰ ਘਰ ਆਪਣੇ ਆਉਣਾ ਜੀ। ਉਹ ਤੋਂ ਪਹਿਲਾਂ ਮਾਤਾ ਬੈਠੇ ਸੀ, ਸਭ ਕੁਛ ਇਹਨਾਂ ਨੇ ਹੈਂਡਲ ਕਰ ਲੈਂਦੇ ਸੀ। ਹੁਣ ਥੋੜ੍ਹਾ ਜਿਹਾ ਪਰਿਵਾਰ ਹੈ, ਮੇਰੀ ਵਾਈਫ ਵੀ ਹੈ, ਇਕੱਲੇ ਹੈ, ਉਹਦੇ ਕਰਕੇ ਫਾਦਰ ਸਾਹਿਬ ਦੀ 2013 'ਚ ਡੈਥ ਹੋ ਗਈ ਸੀ। ਉਹਦੇ ਕਰਕੇ ਹੁਣ ਟਾਈਮਲੀ ਥੋੜ੍ਹਾ ਜ਼ਿੰਮੇਵਾਰੀਆਂ ਵੱਧ ਗਈਆਂ ਜੀ।
ਜਿਵੇਂ ਤੁਸੀਂ ਅਪਣਾ ਲਿਆ ਕਿ ਮੇਰੀ ਮਾਂ ਹੀ ਹੈ, ਆਸ਼ੀਰਵਾਦ ਦਿੰਦੇ ਹੋ, ਗੱਲਾਂ ਵੀ ਕਰਦੇ ਹੋ, ਤਾਂ ਬਾਕੀ ਦਾ ਜੋ ਪਰਿਵਾਰ ਹੈ ਜਾਂ ਤੁਹਾਡੇ ਜਿਵੇਂ ਬੇਟੀ ਹੈ, ਤੁਹਾਡੀ ਵਾਈਫ ਹੈ, ਜਾਂ ਤੁਹਾਡੇ ਜੋ ਰਿਸ਼ਤੇਦਾਰ ਆਉਂਦੇ ਨੇ, ਨਾਨਕਿਆਂ ਤੋਂ ਆਉਂਦੇ ਨੇ, ਉਹ ਉਹਨਾਂ ਨੇ ਅਪਣਾਇਆ ਇਹਨਾਂ ਨੂੰ?
ਹਾਂਜੀ, ਉਹ ਵੀ ਬਿਲਕੁਲ ਜ਼ਿਆਦਾ ਭਾਵੁਕ ਹੁਣ ਆਏ ਸੀ ਨਾ, ਹੁਣ ਪਿੱਛੇ ਬਰਸੋਡੀ ਮਨਾਈ ਸੀ ਮਾਤਾ ਦੀ, ਉਹ ਵੀ ਮੇਰਾ ਮਾਮਾ ਜੀ ਹੈ, ਮੇਰੀ ਨਾਨੀ ਸੀ, ਮੇਰੀ ਮਾਸੀ ਸੀ, ਉਹ ਵੀ ਬਿਲਕੁਲ ਸੇਮ ਭਾਵੁਕ ਹੋ ਕੇ ਗਏ ਜ਼ਿਆਦਾ। ਹੁਣ ਉਹ ਕਹਿੰਦੇ ਵੀ ਅਸੀਂ ਦੁਬਾਰਾ ਹਜੇ ਲੇਟ ਆਵਾਂਗੇ, ਉਹਦੇ ਕਰਕੇ ਸਾਡੇ ਤੋਂ ਦੇਖਿਆ ਨਹੀਂ ਗਿਆ ਜੀ, ਉਹਦੇ ਕਰਕੇ।
ਜੀ ਬਿਲਕੁਲ, ਵੀਰ ਜੀ ਦਾ ਕਹਿਣਾ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਭਾਵੁਕ ਵੀ ਹੋ ਜਾਂਦੇ ਹਨ, ਗੱਲਾਂ ਵੀ ਕਰਦੇ ਹਨ, ਕਿਉਂਕਿ ਮਾਂ ਦੇ ਨਾਲ ਪੁੱਤ ਦਾ ਬਹੁਤ ਗੂੜਾ ਰਿਸ਼ਤਾ ਹੁੰਦਾ। ਤਾਂ ਜੇ ਮਾਂ ਚਲੀ ਜਾਵੇ ਤਾਂ ਘਰ ਦੇ ਵਿੱਚੋਂ ਸਾਰੀ ਰੌਣਕ ਹੀ ਚਲੀ ਜਾਂਦੀ ਹੈ। ਬੇਟੀ ਵੀ ਮੌਜੂਦ ਹੈ। ਬੇਟਾ, ਕੀ ਨਾਮ ਆਪਣਾ?
ਤਰਨਵੀਰ ਕੌਰ।
ਤਰਨਵੀਰ ਕੌਰ ਜੀ, ਦਾਦੀ ਯਾਦ ਆਉਂਦੇ ਨੇ?
ਹਾਂਜੀ ਜੀ।
ਕਿੰਨਾ ਕੁ?
ਬਹੁਤ ਜ਼ਿਆਦਾ।
ਫਿਰ ਗੱਲਾਂ ਬਾਤਾਂ ਕਰਦੇ ਹੋ ਉਹਨਾਂ ਨਾਲ?
ਹਾਂਜੀ।
ਕੀ ਗੱਲਾਂ ਕਰਦੇ ਹੋ?
ਕਿ ਅੱਜ ਇਹ ਹੋਇਆ ਸੀਗਾ ਸਕੂਲ ਵਿੱਚ, ਫੁੱਲ ਮਾਰਕਸ ਆਏ ਸੀਗੇ, ਕੰਨ ਬਣਵਾ ਦਿਓ, ਐਵੇਂ ਦੀ ਗੱਲਾਂ ਕਰਦੇ।
ਬੇਟਾ, ਕਦੇ ਐਂ ਲੱਗਿਆ ਗਾ ਕਿ ਦਾਦੀ ਜੀ ਤਾਂ ਹੈ ਹੀ ਨਹੀਂ, ਮੈਂ ਗੱਲਾਂ ਕਿਹਦੇ ਨਾਲ ਕਰੀ ਜਾਂਦੀ ਹਾਂ, ਵੀ ਸਟੈਚੂ ਹੈ, ਜਾਂ ਲੱਗਦਾ ਗਾ ਕਿ ਦੰਮੇ ਸਾਹਮਣੇ ਦਾਦੀ ਬੈਠੀ ਹੈ?
ਨਹੀਂ।
ਕੀ ਲੱਗਦਾ?
ਜਦ ਮੈਂ ਸਕੂਲ ਤੋਂ ਆਉਂਦੀ ਹਾਂ, ਉਰੇ ਕਦੇ ਵੀ ਆ ਜਾ ਹੈ ਨਾ, ਭੁਲੇਖਾ ਪੈ ਜਾਂਦਾ।
ਹਾਂ, ਭੁਲੇਖਾ ਪੈ ਜਾਂਦਾ ਨਾ। ਪਿਆਰ ਬਹੁਤ ਕਰਦੇ ਹੋ ਤੁਸੀਂ ਇਹਨੂੰ?
ਹਾਂਜੀ।
ਠੀਕ ਹੈ।
ਵੀਰ ਜੀ, ਜਿਵੇਂ ਬੇਟੀ ਪਿਆਰ ਕਰਦੀ ਹੈ, ਤੁਸੀਂ ਦੱਸਿਆ ਹੈਗਾ ਵੀ ਤੁਸੀਂ ਬਹੁਤ ਪਿਆਰ ਕਰਦੇ ਸੀਗੇ, ਤੇ ਜਦੋਂ ਇਹ ਗਏ ਨੇ ਉਦੋਂ ਘਰ ਦੇ ਹਾਲਾਤ ਕੀ ਸੀਗੇ? ਜੋ ਇਹਨਾਂ ਦਾ ਸੁਪਨਾ ਸੀ ਕਿ ਹੁਣ ਉਹ ਪੂਰਾ ਹੋ ਰਿਹਾ?
ਹਾਂਜੀ, ਉਹ ਘਰ ਬਣ ਗਿਆ ਜੀ ਹੁਣ ਹੌਲੀ ਹੌਲੀ, ਯਾਨੀ ਕਿ ਸਾਰੀ ਜੋ ਚੀਜ਼ ਆਪਾਂ ਨੇ ਉਦੋਂ ਪਹਿਲਾਂ ਤੰਗੀ ਦੇਖੀ ਸੀ, ਉਹ ਸਾਰੀ ਹੁਣ ਹੌਲੀ ਹੌਲੀ ਪੂਰਤੀ ਹੋਈ ਜਾਂਦੀ ਹੈ ਜੀ। ਪਰ ਹੁਣ ਮਾਤਾ ਨਹੀਂ ਰਹੇ, ਬਸ ਇਹ ਗੱਲ ਹੈਗੀ ਹੈ, ਬਾਕੀ ਸਭ ਕੁਛ ਜੀ ਪਰਮਾਤਮਾ ਨੇ ਕੋਈ ਕਸਰ ਨਹੀਂ ਛੱਡੀ ਜੀ।
ਵੀਰ ਜੀ, ਇਹ ਮਾਤਾ ਜੀ ਇੱਥੇ ਹੀ ਨੇ।
ਹਾਂਜੀ।
ਆਪਾਂ ਮੰਨਦੇ ਹਾਂ ਕਿ ਮਾਤਾ ਜੀ ਤਾਂ ਚਲੋ ਤੁਸੀਂ ਸਰੂਪ ਬਣਾਇਆ ਗਾ, ਆਤਮਾ ਕਹਿੰਦੇ ਨਹੀਂ ਕਿ ਜੋ ਆਪਣੇ ਬਜ਼ੁਰਗ ਨੇ ਉਹਨਾਂ ਦੀ ਆਤਮਾ ਘਰੇ ਹੁੰਦੀ ਹੈ, ਆਸ਼ੀਰਵਾਦ ਨਹੀਂ ਉਹਨਾਂ ਦਾ ਕਦੇ ਜਾਂਦਾ। ਜਿਵੇਂ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਲੋਕਾਂ ਨੂੰ ਵੀ ਇਹ ਬਹੁਤ ਵੱਡੀ ਸਿੱਖ ਮਿਲ ਰਹੀ ਹੈਗੀ। ਉਹਨਾਂ ਔਲਾਦਾਂ ਨੂੰ ਕਹਿਣਾ ਚਾਹੋਗੇ ਜਿਹੜੇ ਜਿਉਂਦੇ ਜੀ ਆਪਣੇ ਮਾਂ ਬਾਪ ਦੀ ਕਦਰ ਨਹੀਂ ਕਰਦੇ, ਮਰਨ ਤੋਂ ਬਾਅਦ ਉਹਨਾਂ ਦੇ ਰੋਟੀਆਂ ਖਵਾਈ ਜਾਂਦੇ ਨੇ, ਹੈ ਨਾ, ਸਰਾਧ ਕੱਢੀ ਜਾਂਦੇ ਨੇ?
ਮੈਂ ਤਾਂ ਇਹੀ ਸਲਾਹ ਦਿੰਦਾ ਜੀ, ਇੱਕ ਮੈਸੇਜ ਦਿੰਦਾ ਵੀ ਲੋਕ ਦੇਵੀ ਦੇਵਤਿਆਂ ਦੇ ਵੀ ਸਭ ਤੋਂ ਜ਼ਿਆਦਾ ਕਿਤੇ ਬਾਬਿਆਂ ਦੇ ਜਾਣ ਨਾਲੋਂ ਆਪਦੇ ਮਾਂ ਬਾਪ ਦੀ ਸੇਵਾ ਕਰ ਲਓ, ਇਸ ਤੋਂ ਵੱਡਾ ਕੋਈ ਪੁੰਨ ਹੀ ਨਹੀਂ ਹੈਗਾ ਜੀ। ਆਪਦੇ ਮਾਂ ਬਾਪ ਦੇ ਘਰੇ ਬੈਠੇ ਉਹਨਾਂ ਦੀ ਸੇਵਾ ਕਰ ਲਓ, ਉਸ ਤੋਂ ਵੱਡਾ ਕੋਈ ਪੁੰਨ ਨਹੀਂ ਜੀ। ਕਿਸੇ ਦੇਵੀ ਦੇ ਕਈ ਦੇ ਦੇਖਦੇ ਹਾਂ ਜੀ, ਮਾਂ ਬਾਪ ਘਰੇ ਭੁੱਖਣ ਭਾਣੇ ਪਏ ਹੁੰਦੇ ਨੇ ਜੀ, ਉਹ ਦੇਵੀ ਦੇਵਤਿਆਂ ਦੇ ਜਾ ਕੇ ਉੱਥੇ ਪੂਜਦੇ ਰਹਿੰਦੇ ਨੇ 5-5, 6-7 ਦਿਨ ਉਹ ਭੁੱਖੇ। ਆਪਣੇ ਮਾਂ ਬਾਪ ਦੀ ਸੇਵਾ ਕਰ ਲਓ, ਉਸ ਤੋਂ ਬਾਅਦ ਕੋਈ ਪੁੰਨ ਨਹੀਂ ਜੀ। ਉਹੀ ਘਰੇ ਆਪਣੇ 100 ਮਾਂ ਬਾਪ ਦਾ ਇੱਕ 100 ਦੇਵਤੇ ਨੂੰ ਪੂਜ ਲਓ, ਇੱਕ ਮਾਂ ਬਾਪ ਦੀ ਸੇਵਾ ਕਰ ਲਓ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਜੀ।
ਇਸ ਦਾ ਐਗਜ਼ਾਮਪਲ ਤੁਸੀਂ ਹੋ, ਮਾਂ ਬਾਪ ਨਹੀਂ ਰਹੇ, ਸਟੈਚੂ ਬਣਾਇਆ, ਉਸ ਨੂੰ ਆਪਣੀ ਮਾਂ ਸਮਝਦੇ ਹੋ, ਗੱਲਾਂ ਕਰਦੇ ਹੋ, ਆਸ਼ੀਰਵਾਦ ਲੈਂਦੇ ਹੋ, ਤਾਂ ਕਾਮਯਾਬੀ ਨੂੰ ਛੂਹ ਰਹੇ ਹੋ।
ਹਾਂਜੀ, ਇਹ ਸਭ ਤੋਂ ਕਾਮਯਾਬੀ ਦਾ ਮੈਂ ਮੇਰੀ ਮਾਤਾ ਨੂੰ ਵੀ ਮੰਨਦਾ ਜੀ, ਯਾਨੀ ਕਿ ਮੈਂ ਆਪਣੀ ਮਾਤਾ ਨੂੰ ਪਿਆਰ ਹੀ ਬਹੁਤ ਕਰਦਾ ਸੀ, ਉਹਦੇ ਕਰਕੇ ਆਪਾਂ ਸਭ ਕੁਛ ਇਹ ਕਰਿਆ ਜੀ। ਹੁਣ ਉਹ ਪਰਮਾਤਮਾ ਦੇਖਦਾ ਜੀ ਵੀ ਜਦੋਂ ਨੀਤਾਂ ਨਾਲ ਮੁਰਾਦਾਂ ਪੂਰੀਆਂ ਸਿੱਧੀਆਂ ਹੋ ਰਹੀਆਂ ਨੇ, ਹੁਣ ਤਾਂ ਜੀ ਕਿਸੇ ਚੀਜ਼ ਦੀ ਕੋਈ ਘਾਟ ਹੀ ਨਹੀਂ ਰਹੀ। ਜਦੋਂ ਮਾਤਾ ਨੂੰ ਆਪਾਂ ਪਿਆਰ ਕਰਦੇ ਹਾਂ, ਘਰੇ ਸੇਵਾ ਸੇਵਾ ਵੀ ਬਹੁਤ ਕਸਰ ਨਹੀਂ ਛੱਡੀ ਜੀ ਆਪਾਂ ਕਿਸੇ ਚੀਜ਼ ਦੀ। ਮਾਤਾ ਨੂੰ ਥੋੜ੍ਹੀ ਜਿਹੀ ਕੋਈ ਚੀਜ਼ ਦੀ ਲੋੜ ਹੁੰਦੀ, ਮੈਂ ਜਦੇ ਲੈ ਕੇ ਆਉਂਦਾ ਉਹਨੂੰ, ਕਿਤੇ ਜਾਣਾ ਹੁੰਦਾ, ਆਉਣਾ ਹੁੰਦਾ। ਪਰ ਹੁਣ ਨਹੀਂ ਰਹੇ ਜੀ, ਹੁਣ ਕੀ ਕਹਿ ਸਕਦੇ ਹਾਂ, ਪੈਸੇ ਨਾਲ ਆਪਾਂ ਕੁਛ ਖਰੀਦ ਨਹੀਂ ਸਕਦੇ ਮਾਤਾ ਨੂੰ।
ਤੁਹਾਨੂੰ ਦੱਸ ਦਈਏ ਕਿ ਵੀਰ ਜੀ ਨੇ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਕੋਈ ਕੋਈ ਕਿਸੇ ਚੀਜ਼ ਦਾ ਲੋਕਟ ਪਾਈ ਫਿਰਦਾ ਹੁੰਦਾ, ਕੋਈ ਸੋਨੇ ਦੀ ਚੈਨ ਪਾਉਂਦਾ, ਕੋਈ ਆਪਣੇ ਨਾਮ ਦਾ ਜੋ ਹੈ ਉਸ ਲੋਕਟ ਪਾਉਂਦਾ, ਤਾਂ ਵੀਰ ਜੀ ਨੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਆਪਣੀ ਜੋ ਇਹਨਾਂ ਦੀ ਮਾਤਾ ਜੀ ਹੈ ਉਹਨਾਂ ਦੇ ਨਾਮ ਦਾ ਉਹਨਾਂ ਦੀ ਫੋਟੋ ਲਗਾ ਕੇ ਲੋਕਟ ਵੀ ਪਾਇਆ ਹੋਇਆ। ਇੰਨਾ ਪਿਆਰ ਕਰਦੇ ਨੇ ਤੇ 24 ਘੰਟੇ ਆਪਣੀ ਮਾਂ ਨੂੰ ਆਪਣੇ ਨਾਲ ਮਹਿਸੂਸ ਕਰਦੇ ਨੇ। ਤੇ ਜੋ ਇਹ ਇਹਨਾਂ ਨੇ ਸਟੈਚੂ ਬਣਾਇਆ ਹੋਇਆ ਹੈ ਉਹ ਵੀ ਕਿਤੇ ਨਾ ਕਿਤੇ ਇੱਕ ਮਿਸਾਲ ਹੈ ਅੱਜ ਦੀ ਨੌਜਵਾਨੀ ਨੂੰ, ਜਿਹੜੇ ਆਪਣੇ ਮਾਂ-ਬਾਪਾਂ ਨੂੰ ਇੱਕ ਬੋਝ ਸਮਝਦੇ ਨੇ, ਕਿਉਂਕਿ ਇੱਕ ਬੱਚੇ ਨੂੰ ਜਦੋਂ ਆਪਣਾ ਮਾਂ-ਬਾਪ ਛੋਟੇ ਹੁੰਦੇ ਨੂੰ ਪਾਲਦਾ ਤਾਂ ਇਹ ਆਸ ਰੱਖਦਾ ਕਿ ਮੇਰਾ ਬੇਟਾ ਮੇਰੀ ਸੇਵਾ ਕਰੇਗਾ, ਮੇਰੇ ਬੁਢਾਪੇ ਦੇ ਵਿੱਚ ਸਹਾਰਾ ਬਣੇਗਾ, ਨਾ ਕਿ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਕੇ ਆਵੇਗਾ। ਬਾਈ ਜੀ ਸੇਵਾ ਹੀ ਬੜੀ ਕਰਦੇ ਸਨ, ਲੇਕਿਨ ਕੁਦਰਤ ਦਾ ਜੋ ਭਾਣਾ ਹੈ ਉਸ ਨੂੰ ਮਿੱਠਾ ਕਰਕੇ ਮੰਨਣਾ ਹੀ ਪੈਂਦਾ। ਲੇਕਿਨ ਇਹਨਾਂ ਨੇ ਇੱਕ ਆਸ ਨਹੀਂ ਛੱਡੀ, ਇਹ ਮਹਿਸੂਸ ਕੀਤਾ ਕਿ ਮੇਰੀ ਮਾਂ ਮੇਰੇ ਕੋਲ ਹੀ ਹੈ, ਤਾਂ ਉਹਨਾਂ ਦਾ ਸਟੈਚੂ ਬਣਾਇਆ। ਸਟੈਚੂ ਬਣਾਉਣ ਤੋਂ ਬਾਅਦ ਵੀ ਉਹ ਇਹਨਾਂ ਨਾਲ ਗੱਲਾਂ ਕਰਦੇ, ਆਪਣਾ ਦੁੱਖ ਸੁੱਖ ਰੋਂਦੇ ਅਤੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਅਤੇ ਘਰੇ ਹੋਏ ਜਦੋਂ ਘਰੇ ਆਉਂਦੇ ਫਿਰ ਆਪਣਾ ਇਹਨਾਂ ਤੋਂ ਆਸ਼ੀਰਵਾਦ ਲੈਂਦੇ, ਜਿਸ ਕਾਰਨ ਅੱਜ ਇਹ ਦੱਸ ਰਹੇ ਨੇ ਕਿ ਮੈਨੂੰ ਵਿਸ਼ਵਾਸ ਹੈ, ਮੈਂ ਕਿਸੇ ਦੇਵੀ ਦੇਵਤੇ ਨੂੰ ਚਾਹੇ ਮੰਨਾਂ ਨਾ ਮੰਨਾਂ, ਲੇਕਿਨ ਆਪਣੀ ਮਾਂ ਨੂੰ ਮੰਨਦਾ ਅਤੇ ਮਾਂ ਦਾ ਆਸ਼ੀਰਵਾਦ ਮੇਰੇ ਬੜੇ ਕੰਮ ਆ ਰਿਹਾ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦਾ ਆਸ਼ੀਰਵਾਦ ਮੇਰੇ 'ਤੇ ਹੈ ਅਤੇ ਮੈਂ ਅੱਜ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਹਾਂ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.